ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ 'ਤੇ ਗੱਲਬਾਤ ਕਰ ਲਈਏ ਨਾ, ਆਪਾਂ ਬਣਾਉਣ ਲੱਗੇ ਆ ਆਪਣੇ ਪਿੰਡ ਤੋਂ। ਪਿੰਡ ਹੈਗਾ ਉਗਰਾਹਾਂ, ਤਹਿਸੀਲ ਹੈਗੀ ਆ ਸੁਨਾਮ ਤੇ ਜ਼ਿਲ੍ਹਾ ਜੇ ਗੱਲਬਾਤ ਕਰ ਲਈਏ ਸਾਡਾ ਹੈਗਾ ਸੱਜਣੋ ਸੰਗਰੂਰ। ਝੋਟੀ ਇੱਕ ਦਿਖਾਵਾਂਗੇ, ਘਰੇਲੂ ਸੱਜਣ ਕੋਲੇ ਆ। ਤੇ ਪਿਛਲੇ ਸੂਏ ਜੇ ਗੱਲਬਾਤ ਕਰ ਲਈਏ, ਇਹ ਆਈ ਹੋਈ ਆ ਸੱਜਣੋ ਹਰਿਆਣੇ ਚੋਂ, ਕਿਉਂਕਿ ਆਪਾਂ ਨੇ ਇਹ ਝੋਟੀ ਬਾਈ ਨੂੰ ਦਵਾਈ ਸੀ ਪਿਛਲੇ ਸੂਏ। ਸੂਆ ਇਸ ਵਾਰੀ ਇਹਦਾ ਦੂਜਾ, ਤਾਜੀ ਸੂਈ ਹੈ ਤੇ ਪਹਿਲਣ ਦਾ ਰਿਕਾਰਡ ਵੀ ਇਹਦਾ ਤਕਰੀਬਨ ਤਕਰੀਬਨ ਤੇਰਾਂ ਸਾਢੇ ਤੇਰਾਂ ਕਿਲੋ ਦੇ ਏੜ ਗੇੜ ਰਿਹਾ ਤੇ ਹੈਗੀ ਆ ਇਹ ਹਾਂਸੀ ਦੇ ਇਲਾਕੇ ਦੀ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ ਤੇ ਡਿਟੇਲ ਇਹਦੀ ਸਾਰੀ ਐਸ ਸੂਏ ਵਾਲੀ ਆਪਾਂ ਪੁੱਛ ਲਾਂਗੇ ਤੇ ਰੇਟ ਆ ਜਿਹੜਾ, ਰੇਟ ਦੀ ਗੱਲਬਾਤ ਵੀ ਬਾਈ ਨਾਲ ਕਰ ਲਾਂਗੇ। ਆਜੋ ਜੀ। ਹਾਂ, ਨਾਮ ਐਡਰੈਸ ਦੱਸ ਦਿਓ ਇੱਕ ਵਾਰੀ ਸਾਰਾ।
ਮੇਰਾ ਨਾਮ ਬਾਈ ਕੁਲਦੀਪ ਸਿੰਘ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ। ਜ਼ਿਲ੍ਹਾ ਸੰਗਰੂਰ। ਹਾਂ, ਉਹ ਹੈਗਾ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਹਨਾ?
ਹਾਂ ਜੀ।
ਹਾਂ, ਪਸ਼ੂ ਬਾਈ ਚੰਗੇ ਰੱਖਦਾ। ਉੱਧਰ ਵੀ ਮਾਰਨੀ ਕਰੀ ਕੈਮਰਾ, ਉੱਧਰਲੇ ਬੰਨੇ ਵੀ ਝੋਟੀਆਂ ਖੜੀਆਂ ਨੇ। ਤੇ ਜਿਵੇਂ ਲਾ ਲਓ ਬਾਈ ਥੋੜਾ ਜਿਹਾ ਚਲੋ ਸਰੀਰਕ ਦਿੱਕਤ ਰਹਿੰਦੀ ਆ, ਉਹਦੇ ਕਰਕੇ ਦੋ ਚਾਰ ਪਸ਼ੂ ਪਹਿਲਾਂ ਬਾਈ ਨੇ ਸੇਲ ਕਰਤੇ, ਪਰ ਰੱਖਣ ਦਾ ਜੇ ਗੱਲਬਾਤ ਕਰ ਲਈਏ, ਚੰਗੇ ਜਾਨਵਰ ਰੱਖਣ ਦਾ ਸ਼ੌਕੀਨ ਆ। ਬਾਕੀ ਆ ਬਾਈ ਦਾ ਬੇਟਾ ਆ ਗਿਆ, ਸ਼ੌਕੀਨ ਇਹ ਵੀ ਪੂਰਾ ਹਨਾ। ਤੇਰਾ ਨਾਂ ਕੀ ਆ?
ਅਮਨਦੀਪ ਸਿੰਘ।
ਅਮਨਦੀਪ, ਤੈਨੂੰ ਵੀ ਸ਼ੌਂਕ ਆ ਮੈਸਾਂ ਦਾ ਪੂਰਾ ਹੈ? ਕਰਦਾ ਸਾਂਭ ਸੰਭਾਲ ਪੂਰੀ ਰੱਖਿਆ ਕਰੇਗਾ ਚੰਗੀਆਂ? ਹਾਂ, ਇਹ ਵੀ ਸ਼ੌਕੀਨ ਆ ਯਾਰ ਬੱਚਾ, ਹੀ ਗੱਲ ਨਹੀਂ ਕਹਿੰਦਾ ਝੋਟੀਆਂ ਰੱਖਿਆ ਕਰਾਂਗੇ ਚੰਗੀਆਂ। ਸੂਆ ਕਿਹੜਾ ਕੁਲਦੀਪ ਇਹਦਾ? ਇੱਧਰ ਮਾਰ ਦੇ ਗੇੜਾ।
ਇਹਦਾ ਦੂਜਾ ਸੂਆ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਜਦੋਂ ਅਠਾਰਾਂ ਉੱਨੀ ਦਿਨ ਹੋ ਗਏ ਸੂਏ ਨੂੰ ਵੀਰੇ।
ਅਠਾਰਾਂ ਉੱਨੀ ਦਿਨਾਂ ਦੇ ਹੇਠ ਗੇੜਾ। ਉਹ ਖੜਾ ਇਹਦਾ ਬੱਚਾ ਕਹਿ ਰਹੀ, ਉਧਰ ਵੀ ਮਾਰਦੀ ਕੈਮਰਾ। ਉਹ ਕਿਹੜੇ ਸੀਮਨ ਦਾ ਬਾਈ?
ਉਹ ਮੋਦੀ ਬੋਲਦਾ ਸਾਡੇ ਪਿੰਡ ਉਰੇ ਆਪਣੇ ਝੋਟਾ ਗਾ, ਵੀਹ ਲੀਟਰ ਵਾਲੀ ਦਾ ਕੱਟੀ,
ਠੀਕ ਹੈ ਜੀ। ਠੀਕ ਹੈ ਜੀ।
ਝੋਟੀ ਦਾ ਕੱਟਾ ਸੀਗਾ ਰੱਖਿਆ ਹੋਇਆ ਕਿਸੇ ਦਾ, ਮੋਦੀ ਬੁੱਲ ਦਾ, ਉਹਦਾ ਬੱਚਾ ਗਾ ਇਹ।
ਠੀਕ ਹੈ ਜੀ। ਤੇ ਇਹ ਆ ਗਿਆ ਅੱਗੇ ਉਹਦਾ ਬੱਚਾ। ਹਾਂ, ਇਹ ਝੋਟੀ ਆ ਗਈ ਹੈ ਨਾ ਹਾਂਸੀ ਵਾਲੇ ਏਰੀਏ 'ਚ।
ਹਾਂ, ਸੀ ਉਮਰਾ ਤੋਂ ਲੈ ਕੇ ਆਇਆ ਸੀ ਬਾਈ ਇਹ, ਉਮਰਾ ਪਿੰਡ ਹਾਂਸੀ ਲਵੇ ਪਹਿਲੇ ਸੂਏ।
ਹਾਂ, ਹਾਂਸੀ ਵਾਲੇ, ਹਾਂਸੀ ਦੇ ਏਰੀਏ 'ਚ ਆ ਗਈ ਹੈਗੀ ਆ ਪਿਓਰ ਬਾਂਗਰ ਦੀ। ਤੇ ਝੋਟੀ ਦੀ ਲੈਂਥ ਲੁੰਥ ਦੀ ਗੱਲ ਕਰ ਲਈਏ ਬਈ, ਲੈਂਥ ਲੁੰਥ ਵੀ ਚੰਗੀ ਆ ਤੇ ਕੱਦ ਵਿੱਡ ਵੀ ਚੰਗਾ ਤੇ ਸੂਆ ਹੈਗੀ ਆ ਦੂਜਾ ਤੇ ਜਿਹੜਾ ਥਣ ਥਣੋਟ ਹੈ ਇਹਦਾ ਉਹ ਵੀ ਯਾਰ ਪੂਰੀ ਦੂਰੀ ਤੇ ਲੱਗਿਆ। ਜੇ ਗੱਲਬਾਤ ਕਰ ਲਈਏ ਦੁੱਧ ਬਾਈ ਹੁਣ ਕਿੰਨਾ ਤਿਆਰ ਆ?
ਦੁੱਧ ਹੁਣ ਚੌਦਾਂ ਲੀਟਰ ਦਾ ਤਿਆਰ ਆ ਇਸ ਟਾਈਮ। ਕੋਈ
ਚੌਦਾਂ ਲੀਟਰ ਹੈਗਾ ਇਸ ਟਾਈਮ ਤਿਆਰੀ ਦਾ। ਡੰਗ ਦੋ ਡੰਗ ਤਸੱਲੀ ਆਪਾਂ ਕਰਾ ਦਾਂਗੇ।
ਤਿੰਨ ਡੰਗ ਚਾਹੇ ਕੋਈ ਮਰਜ਼ੀ ਤਿੰਨ ਡੰਗ ਚੋ, ਚਾਰ ਡੰਗ ਚੋ, ਤੇ ਆਪਾਂ ਨੂੰ ਸਤਾਰਾਂ ਸਤਾਰਾਂ ਅਠਾਰਾਂ ਦੀ ਉਮੀਦ ਹੈਗੀ ਆ ਤਾਂ ਦੂਜੇ ਸੂਏ।
ਠੀਕ ਹੈ ਜੀ। ਵੀ ਕਿਲੋ ਦੋ ਕਿਲੋ, ਹਾਂ ਕਿਲੋ ਦੋ ਕਿਲੋ ਦੀ ਬਾਈ ਕਹਿੰਦਾ ਹੋਰ ਗੁੰਜਾਇਸ਼ ਇਹ ਚ ਹੈਗੀ ਆ ਹਲੇ, ਕਿਉਂਕਿ ਜਿਹੜਾ ਹਰਿਆਣੇ ਦਾ ਜਾਨਵਰ ਆ ਜੇ ਗੱਲਬਾਤ ਕਰ ਲਈਏ ਪੱਚੀ ਦਿਨਾਂ ਤੱਕ ਵੀ ਦੁੱਧ ਦਾ ਜਿਹੜਾ ਪੀਕ ਲੈਵਲ ਆ ਉਹ ਫੜਦਾ ਰਹਿੰਦਾ। ਲੈ ਅਸੀਂ ਇੱਕ ਵਾਰੀ ਨਾ ਤੋੜ ਕੇ ਦਿਖਾ ਦੇ ਨੂੰ, ਇੱਥੇ ਗੇੜਾ ਕਢਾ ਦੇ, ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦੇਣਾ। ਬਾਡੀ ਬੂਡੀ ਦੀ ਚੰਗੀ ਆ ਤੇ ਜਿਹੜੀ ਥੱਲੇ ਦੀ ਕੁਆਲਿਟੀ ਆ ਉਹ ਹੈਗੀ ਆ ਜਮਾ ਟੌਪ ਸਿਰੇ ਵਾਲੀ ਕੁਆਲਿਟੀ ਆ। ਡੰਗ ਤੇ ਆ ਝੋਟੀ ਇਸ ਟਾਈਮ। ਬਾਕੀ ਆਰਡਰ ਉਡਰ ਇਹਦਾ ਤੁਹਾਨੂੰ ਗਵਾਹੀ ਭਰਦਾ ਵੀ ਆ, ਦੱਸਦਾ ਵੀ ਆ ਵੀ ਝੋਟੀ ਦੀ ਜਿਹੜੀ ਮਿਲਕ ਦੀ ਕੈਪੈਸਿਟੀ ਆ ਇਸ ਵਾਰੀ ਸੋਲਾਂ ਕਿਲੋ ਦੇ ਏੜ ਗੇੜ ਸੱਜਣੋਂ ਦੁੱਧ ਇਹਨੇ ਪਾ ਦੇਣਾ।
ਉਹ ਥੋੜਾ ਜਿਹਾ ਪਸ਼ੂ ਕਈ ਵਾਰੀ ਘਰੇਲੂ ਘਬਰਾ ਜਾਂਦਾ, ਜਿਵੇਂ ਅਕਸਰ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਆਪਣੇ ਸਾਜੋ ਸਮਾਨ ਤੋਂ ਘਬਰਾ ਜਾਂਦਾ। ਚਾਲ ਢਾਲ ਵੀ ਝੋਟੀ ਦੀ ਚੈੱਕ ਕਰ ਸਕਦੇ ਹੋ ਤੇ ਆਰਡਰ ਜਿਵੇਂ ਤੁਹਾਨੂੰ ਮੈਂ ਦੱਸਿਆ ਉਹਦੀ ਗੱਲਬਾਤ ਬਾਈ ਪੂਰੀ ਤਕੜੀ ਆ। ਹਾਂ ਬੰਨ ਦੇ ਬਾਈ, ਘੁਮਾ ਕੇ ਇੱਧਰ ਲਿਆ, ਥੋੜਾ ਜਿਹਾ ਊਂ ਡਰ ਜਾਂਦੀ ਆ। ਦੁੱਧ ਬਾਈ ਕਹਿੰਦਾ ਇਸ ਟਾਈਮ ਹੈਗਾ ਚੌਦਾਂ ਕਿਲੋ ਤੇ ਕਿਲੋ ਦੋ ਕਿਲੋ ਹੋਰ ਇਹਦੀ ਵਧਣ ਦੀ ਉਮੀਦ ਆ ਜਿਹੜੀ ਉਹ ਹੈਗੀ ਆ। ਤੇ ਆਰਡਰ ਆ ਗਿਆ ਪੂਰਾ ਚੌੜਾ। ਚਬਾਈ ਦੀ ਕਿਵੇਂ ਆ ਕੁਝ?
ਚਵਾਈ ਜਮਾ ਪੋਲੀ ਆ ਬਾਈ, ਜਮਾ ਪੋਲੀ।
ਫੋਕੀ ਆ ਜਮਾ। ਧਾਰਾਂ ਦਿਖਾ ਦਾਂਗੇ ਮਾਰ ਕੇ ਆਪਾਂ।
ਸਾਰਾ ਦਿਖਾ ਦਾਂਗੇ ਮਾਰ ਕੇ।
ਆ ਧਾਰਾਂ ਇਹਦੀਆਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਪੈਸੇ ਇਹਦੇ ਕਿੰਨੇ ਕੁ ਲਵਾਂਗੇ ਫਿਰ?
ਪੈਸੇ ਦਾ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਏ ਲੈਣਾ।
ਇੱਕ ਲੱਖ ਸੱਠ ਦਾ ਮੁੱਲ ਆ ਇਹਦਾ।
ਹਾਂ, ਇੱਕ ਲੱਖ ਸੱਠ ਹਜ਼ਾਰ।
ਕਿੰਨੇ ਕੁ ਦੀ ਛੱਡ ਦਿਆਂਗੇ?
ਬਸ ਮਾਣ ਤਾਣ ਹੋ ਜਾਊਗਾ ਵਿੱਚੋਂ।
ਹੈ ਮੌਕੇ ਤੇ ਕਰ ਦਾਂਗੇ ਵਧੀਆ ਮਾਨ।
ਹਾਂ,
ਅਗਲੇ ਬੰਨੇ ਦਿਖਾ ਦੇ ਗਰੀ, ਇੱਥੋਂ ਵਿਊ ਕਰਕੇ ਉਹ ਨਾੜਾ ਨੂੜਾ ਆਰਡਰ ਤੇ। ਕੁਆਲਿਟੀ ਝੋਟੀ ਦੀ ਜਿੰਨੀ ਕੁ ਤਾਰੀਫ ਕਰਦੀ ਓਨੀ ਥੋੜੀ ਆ। ਇਹ ਗੱਲ ਨਾ ਸੋਚ ਲਓ ਵੀ ਪਿੰਡ ਕਰਕੇ ਕਰੀ ਜਾਂਦਾ, ਕਿਉਂਕਿ ਕੁਆਲਿਟੀ ਝੋਟੀ 'ਚ ਹੈਗੀ ਯਾਰ, ਤਾਰੀਫ ਇਹਦੀ ਕਰਨੀ ਬਣਦੀ ਆ। ਲੈ ਬੱਚਾ ਛੱਡ ਕੇ ਬਾਈ ਧਾਰਾਂ ਦਿਖਾ ਦੇ ਮਾਰ ਕੇ ਇੱਕ ਵਾਰੀ। ਆ ਛੱਡ ਦੇ ਬੱਚਾ ਉਧਰੋਂ, ਧਾਰਾਂ ਆਪਾਂ ਚੈੱਕ ਕਰਾ ਦਿੰਦੇ ਆ ਮਾਰ ਕੇ ਤੁਹਾਨੂੰ ਇਹਦੀ ਆ। ਕੱਦ ਵਿੱਡ ਚੰਗਾ ਤੇ ਲੈਂਥ ਲੁੰਥ ਚੰਗੀ ਆ। ਤੇ ਪਛਾਣ ਵਾਲੇ ਬੰਨਿਓ ਕਰੀ ਆਰਡਰ ਕੇਰਾਂ ਹੋਰ ਦਿਖਾ ਦੇ ਇਧਰੋਂ ਕੋਈ। ਬਾਡੀ ਬੂਡੀ ਦੀ ਵੀ ਚੰਗੀ ਆ ਗਈ ਤੇ ਮੇਨ ਗੱਲ ਆ ਜਿਹੜੇ ਇਹਦੇ ਆਰਡਰ ਤੇ ਬਟਨ ਬੁਟਨ ਨੇ, ਹਾਂ ਬਟਨ ਬੁਟਨ ਵੀ ਚੰਗੇ ਆ ਗਏ ਆਰਡਰ ਤੇ। ਝੋਟੀ ਐ ਨੂੰ ਕਰ ਲੈ ਮਾੜੀ ਜੀ, ਐ ਨੂੰ ਕਰਦੇ ਇਧਰਲੇ ਬੰਨੇ, ਹਾਂ ਛੱਡ ਦੇ ਇਧਰਲੇ ਬੰਨਿਓ।
ਬਾਲਟੀ ਲਿਆਵਾਂ?
ਹਾਂ ਇਧਰਲੇ ਬੰਨੇ ਛੱਡ ਦੇ। ਬੱਚਾ ਹੈਗਾ ਸ਼ਕੀਨ ਪੂਰਾ ਇਹ ਮੱਝਾਂ ਦਾ, ਆਪ ਹੀ ਸਾਂਭ ਸੰਭਾਲ ਕਰਦਾ ਸਾਰੀ। ਤੇ ਬਾਕੀ ਹੁਣ ਆਪਾਂ ਬੱਚਾ ਲਾ ਕੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣੇ, ਜਿਹੜੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੈਗੀ ਜੀ। ਬਾ ਕਰਦੇ ਬੰਨੇ ਬਾਈ, ਲੈ ਧਾਰਾਂ ਤੁਹਾਨੂੰ ਆਪਾਂ ਇਹਦੀਆਂ ਮਾਰ ਕੇ ਦਿਖਾ ਦੇਣਾ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਚਵਾਈ ਚਬੂਈ ਹੈਗੀ ਆ ਫੋਕੀ ਤੇ ਮੋਟੀ ਆ ਪੂਰੀ। ਪਿਛਲਿਆਂ ਤੋਂ ਵੀ ਮਾਰਦੇ ਬਾਈ। ਆ ਚਵਾਈ ਚਬੂਈ ਵਾਲਾ ਕੰਮ ਹੈਗਾ ਓਕੇ ਦੀ ਰਿਪੋਰਟ ਬਿਲਕੁਲ, ਛਰਲਾ ਛਿੱਟਾ ਨਹੀਂ। ਹੁਣ ਅਗਲਿਆਂ ਚੋਂ ਕੇਰਾਂ ਹੋਰ ਮਾਰਦੇ ਸੀ ਤੂੰ। ਚਵਾਈ ਬਿਲਕੁਲ ਫੋਕੀ ਆ ਤੇ ਪੈਸੇ ਬਾਈ ਨੇ ਦੱਸ ਹੀ ਦਿੱਤੇ ਵੀ ਡਿਮਾਂਡ ਆ ਜਿਹੜੀ ਡਿਮਾਂਡ ਇਹਦੀ ਹੈਗੀ ਆ ਇੱਕ ਲੱਖ ਤੇ ਸੱਠ ਹਜ਼ਾਰ, ਮਾਨਤਾਨ ਉਹਦੇ ਚ ਹੋ ਜਾਊਗਾ। ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਛਿਆਹਠ ਜੀ, ਸੱਠ ਚਾਰ ਸੌ ਇੱਕੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛਿਆਹਠ ਸੱਠ ਚਾਰ ਸੌ ਇੱਕੀ।
ਹਾਂਜੀ, ਬਾਕੀ ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਸੱਜਣੋ ਆਪਣੇ ਹੀ ਪਿੰਡ ਤੋਂ, ਉਗਰਾਹਾਂ ਪਿੰਡ ਹੈ, ਤਹਿਸੀਲ ਸੁਨਾਮ ਆ, ਜ਼ਿਲ੍ਹਾ ਸੰਗਰੂਰ ਆ। ਜਿਹੜੇ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।